ਜੰਡਿਆਲਾ ਗੁਰੂ ਚ ਵਪਾਰੀਆਂ ਤੋਂ ਰੰਗਦਾਰੀ ਮੰਗਣ ਮਾਮਲੇ 'ਚ ਪੁਲਿਸ ਨੂੰ ਵੱਡੀ ਸਫਲਤਾ 3 ਲੱਖ ਦੀ ਐਕਸਟਰੈਸ਼ਨ ਕੇਸ 'ਚ ਇੱਕ ਗ੍ਰਿਫਤਾਰ ਗੈਂਗਸਟਰ ਨੈੱਟਵਰਕ ਦੀ ਜਾਂਚ ਤੇਜ਼ ਬਾਹਰ ਬੈਠੇ ਗੈਂਗਸਟਰਾਂ ਵੱਲੋਂ ਧਮਕੀ ਕਾਲਾ ਪੁਲਿਸ ਰਿਮਾਂਡ ਦੌਰਾਨ ਵੱਡੇ ਖੁਲਾਸੇ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਇਲਾਕੇ ਵਿੱਚ ਵਪਾਰੀਆਂ ਤੋਂ ਰੰਗਦਾਰੀ ਮੰਗਣ ਦੇ ਮਾਮਲੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ इस मामले बारे जानकारी दंदिया एसएसपी देहाती सोहिल मीर ने प्रेस कॉन्फ्रेंस करके बताया कि डीजीपी पंजाब के दिशा निर्देशा ने पुलिस ने एक कार्रवाई की है ओना दसया के कुछ बाहर बैठे गैंगस्टरा वलो स्थानिक व्यापारियों काफी समय तो एक्सट्रोरेशन काला आ रही हियां सन ਕੰਕੀ ਦੇਣ ਵਾਲੇ ਵਿਅਕਤੀ ਵੱਖ-ਵੱਖ ਨੰਬਰਾਂ ਤੋਂ ਕਾਲ ਕਰਦੇ ਅਤੇ ਆਪਣਾ ਨਾਮ ਵਾਰ-ਵਾਰ ਬਦਲ ਕੇ ਦੱਸਦੇ ਮਾਨਯੋਗ ਸੀਐਮ ਸਾਹਿਬ ਪੰਜਾਬ ਮਾਨਯੋਗ ਡੀਜੀਪੀ ਪੰਜਾਬ ਡੀਆਰਜੀ ਬਾਰਡਰ ਰੇਜ ਦੇ ਦਿਸ਼ਾ ਨਿਰਦੇਸ਼ਾ ਹੇਠ ਜਿਹੜਾ ਪੰਜਾਬ ਸਰਕਾਰ ਦਾ ਫਲੈਗਸ਼ਿਪ ਪ੍ਰੋਗਰਾਮ ਗੈਂਗਸਟਰਸ ਤੇ ਵਾਰ ਚੱਲਦਾ ਪਿਆ ਤਾਂ ਉਹਦੇ ਤਹਿਤ ਜਿਹੜਿਆਲਾ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਤਾਂ ਉਥੇ ਜਿ ਕੁਝ ਜਿਹੜੇ ਬਾਹਰ ਬੈਠੇ ਗੈਂਗਸਟਰਸ ਹੈਗੇ ਨੇ ਤਾਂ ਉਹਨਾਂ ਵੱਲੋਂ ਕੁਝ ਇੱਕ ਲੋਕਲ ਬਿਜ਼ਨਸਮੈਨ ਹੈ ਮਿਸਟਰ ਜੂਲ ਕਾ ਤਾਂ ਉਹਨਾਂ ਨੂੰ ਐਕਸਟਰੈਸ਼ਨ ਕਾਲਸ ਆ ਰਹੀਆਂ ਸੀਗੀਆਂ ਕਾਫੀ ਦਿਨਾਂ ਤੋਂ ਤਾਂ ਉਹਦੇ ਵਿੱਚ ਉਹ ਆਪਣਾ ਨਾਮ ਬਦਲ-ਬਦਲ ਕੇ ਆਪਣਾ ਨਾਮ ਦੱਸ ਰਹੇ ਸੀਗੇ ਐਂਡ ਦੇ ਵੇਰ ਥ੍ਰੈਟਨਿੰਗ ਹਿਮ ਉਹਨੂੰ ਐਕਸਟਰੈਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਉਹਦੇ ਕੋਲੋਂ 30 ਲੱਖ ਰੁਪਏ ਦੀ ਜਿਹੜੀ ਰੰਗਦਾਰੀ ਮੰਗ ਰਹੇ ਸੀਗੇ ता उस तो बाद इस चीज़ बड़ा सीरीसली लेंदे हुए पहला जोड़ा जंडियाला पुलिस है इन्होंने एक मुकदमा दर्ज कर लिया एफ आई आर नंबर थर्टी थ्री बटा दो हज़ार छब्बी त अंडर रेलीवेंट सैक्शन ऑफ एक्सटॉरशन एंड ऑर्गनाइज क्राइम उस तो बाद चूंकि सिंस वी आर शोइंग जीरो टॉलरेंस टू एक्सटॉरशन या इस तरह का जो ऑर्गनाइज क्राइम दी एक्टिविटीज़ है ਤਾਂ ਇਹਨਾਂ ਨੇ ਟੀਮਸ ਬਣਾਈਆਂ ਜਿਹੜੇ ਆਪਣੇ ਡੀਐਸਪੀ ਸਾਹਿਬ ਹੈ ਰਵਿੰਦਰ ਜੀ ਆਪਣੇ ਐਸਐਚਓ ਸਾਹਿਬ ਹੈ ਨਰੇਜ ਜੀ ਸੋ ਦੇ ਵਰਕ ਵੈਰੀ ਹਾਰਡ ਐਂਡ ਟੈਕਨੀਕਲ ਇਨਪੁਟਸ ਜਨਰੇਟ ਕਰਦੇ ਹੋਏ ਔਰ ਹਿਊਮਨ ਇੰਟਰ ਨੂੰ ਕਲੈਕਟ ਕਰਦੇ ਹੋਏ ਅਸੀਂ ਇਹ ਫਾਈਨਲ ਅਸੀਂ ਇਹ ਦਰਿਆਪਤ ਕਰ ਲਿਆ ਕਿ ਬੇਸਿਕਲੀ ਇਹਦੇ ਵਿੱਚ ਇੱਕ ਜਿਹੜਾ ਬਾਹਰ ਬੈਠਾ ਕੋਈ ਤਰਨ ਤਰਨ ਦਾ ਬੰਦਾ ਕਰਨ ਬਾਖੀ ਵਾਸ ਥ੍ਰੈਟਨਿੰਗ ਜਨ ਤਾਂ ਜਦੋਂ ਇਹ ਇੱਕ ਵਾਰੀ ਐਸਟੈਬਲਿਸ਼ ਹੋਇਆ ਉਹਨੇ ਆਪਣੇ ਆਪ ਨੂੰ ਕਦੀ ਕਿਸੇ ਦਾ ਨਾਮ ਲੈਂਦਾ ਸੀਗਾ ਕਦੀ ਕਿਸੇ ਦਾ ਨਾਮ ਲੈਂਦਾ ਸੀਗਾ ਕਦੀ ਆਪਣਾ ਵੀ ਨਾਮ ਲੈਂਦਾ ਸੀਗਾ ਬਟੈਂਸ਼ਲੀ ਜਦੋਂ ਸਾਨੂੰ ਪਤਾ ਲੱਗ ਗਿਆ ਤਾਂ ਉਸ ਚੀਜ਼ ਤੇ ਉੱਤੇ ਫਿਰ ਜਿਹੜਾ ਅੰਮ੍ਰਿਤਸਰ ਰੋਰਲ ਪੁਲਿਸ ਕੰਮ ਕਰਨ ਲੱਗ ਪਈ ਐਂਡ ਇਵੈਂਚੁਅਲੀ ਥਰੂ ਅ ਸੀਰੀਜ਼ ਆਫ ਹਿਊਮਨ ਇਨਡ ਆਪਰੇਸ਼ਨਜ਼ ਔਰ ਜਿਹੜਾ ਟੈਕਨੀਕਲ ਇਨਵੈਸਟੀਗੇਸ਼ਨ ਸਾਡੀ ਚੱਲੀ ਇਹਦੇ ਵਿੱਚ ਅਸੀਂ ਇੱਕ ਬੰਦਾ ਗ੍ਰਿਫਤਾਰ ਕਰ ਲਿਆ ਹੈ ਉਹਦਾ ਨਾਮ ਹੈ ਆਜ਼ਾਦ ਸਿੰਘ son of ਕਰਨੈਲ ਸਿੰਘ ਰੈਜ਼ੀਡੈਂਟ ਆਫ ਵਿਲੇਜ ਗੁਟਾਰੀ ਪੁਲਿਸ ਸਟੇਸ਼ਨ ਖਲਚੇ ਤਾਂ ਇਹ ਜਿਹੜਾ ਬੰਦਾ ਹੈ ਇਹਨੂੰ ਅਸੀਂ ਹਸਬ ਜ਼ਾਬਤਾ ਮਕਦਮੇ ਚ ਗ੍ਰਿਫਤਾਰ ਕਰ ਲਿਆ ਹੈ ਐਂਡ ਇਸ ਵੇਲੇ ਪੁਲਿਸ ਰਿਮਾਂਡ ਦੇ ਵਿੱਚ ਹੈ ਤਾਂ ਜਦੋਂ ਪੁੱਛਗਿੱਛ ਸਾਡੀ ਚੱਲੀ ਉਹਦੇ ਵਿੱਚ ਇਹ ਪਤਾ ਚੱla ਹੀ ਇਸ ਵੇਰੀ ਕਲੋਜ਼ ਜਾਂ ਜਿਹੜਾ ਐਸੋਸੀਏਟ ਹੈ ਇਹਦਾ ਕਰਨ ਬਾੜ ਦਾ ਤਾਂ ਟੈਕਨੀਕਲੀ ਵੀ ਇਹ ਐਸਟੈਬਲਿਸ਼ ਹੋਇਆ ਤਾਂ ਇਹ ਕੰਟੀਨਿਊਸਲੀ ਉਹਦੇ ਨਾਲ ਗੱਲਾਂ ਕਰਦਾ ਰਿਹਾ ਹੁਣ ਇਹਦਾ ਜਿਹੜਾ ਪਰਪਸ ਸੀਗਾ ਜਿਹੜਾ ਇਹ ਗੱਲਾਂ ਉਹਦੇ ਨਾਲ ਕਰਦਾ ਰਿਹਾ ਤਾਂ ਇਟ ਵਾਸ ਟੂਫੋਲਡ ਇੱਕ ਇਹ ਜਿਹੜਾ ਜਿਹੜਾ ਐਕਸਟਰਸ਼ਨ ਵਾਲਾ ਜਿਹੜਾ ਕੰਮ ਉਹਦਾ ਸਾਹਮਦਾ ਸੀਗਾ ਅ ਦਾ ਗਰਾਉਂਡ ਲੈਵਲ ਜਿਹੜਾ ਕਰਨਬਾਰ ਜਿਹੜੀ ਫਿਰੋਤਿਆ ਮੰਗਦਾ ਸੀਗਾ ਐਂਡ ਦੂਜੇ ਪਾਸੇ ਵਾਟ ਹੀ ਵਾਸ ਟ੍ਰਾਈਂਗ ਟੂ ਡੂ ਇਹ ਕੋਈ ਇਲੈਕਸ਼ਨਸ ਦਾ ਡਰਾ ਸੀਗਾ ਕੋਈ ਪ੍ਰੈਜ਼ੀਡੈਂਟ ਇਲੈਕਸ਼ਨਸ ਯੂਥ ਪ੍ਰੈਜ਼ੀਡੈਂਟ ਇਲੈਕਸ਼ਨਸ ਦਾ ਡਰਾ ਸੀਗਾ ਤਾਂ ਇਹ ਉਹਨੂੰ ਗੈਂਗਸਟਰ ਨੂੰ ਕਹਿੰਦਾ ਸੀਗਾ ਕਿ ਤੁਸੀਂ ਇਹਦੇ ਵਿੱਚ ਮੇਰੀ ਮਦਦ ਕਰੋ ਤਾਂ ਸੋ ਦੈਟ ਮੈਂ ਜਿੱਤ ਜਾਵਾਂ so he was trying to use this uh, connection gangster connection for uh, these wrongful reasons ta ode karke eh banda jeda asi giraftar kar liya hega further asi edi ji di phone forensic kiti hai uthe we have got lot of details baaki which are part of the investigation unnu nu asi vekh rahe hai ta baaki hor bhi kuch ede vich jede bande hai oh is extortion ring de naal jede connected hai ਤਾਂ ਉਹਨਾਂ ਨੂੰ ਵੀ ਅਸੀਂ ਉਹਦੇ ਵਿੱਚ ਨਾਮਜ਼ਦ ਕਰਾਂਗੇ ਐਂਡ ਵੀਲ ਪ੍ਰੋਸੀਡ ਐਸ ਪਰ ਲਾ ਇਹ ਫਰਦਰ ਇਨਵੈਸਟੀਗੇਸ਼ਨ ਹੋਗੀ ਸੋ ਇਸ ਦੇ ਨਾਲ ਨਾਲ ਆ ਇਹ ਜਿਹੜਾ ਐਕਸਟਰੈਕਸ਼ਨ ਵਾਲਾ ਜਿਹੜਾ ਜਿਹੜੇ ਕੇਸਸ ਹੈ ਅਮਰitsar ਰੂਰਲ ਪੁਲਿਸ ਹੈਜ਼ ਬੀਨ ਡੀਲਿੰਗ them ਵੈਰੀ ਇਫੈਕਟਿਵਲੀ ਤਾਂ ਕਿਤੇ ਵੀ ਇਸ ਤਰ੍ਹਾਂ ਦੀ ਕੋਈ ਕਾਲ ਆਂਦੀ ਹੈ ਵੀ ਮੇਕ ਸ਼ੋਰ ਕਿ ਐਫ ਆਈ ਆਰ ਇਸ ਰਜਿਸਟਰਡ ਤਾਂ ਉਹਦੇ ਵਿੱਚ ਫਿਰ ਫਰਦਰ ਇਨਵੈਸਟੀਗੇਸ਼ਨ ਚੱਲਦੀ ਹੈ ਐਂਡ ਮੋਸਟ ਆਫ ਦ ਕੇਸਸ ਜਿਹੜੇ ਇਸ ਤਰ੍ਹਾਂ ਆਏ ਹੈ ਸਾਡੀ ਨਿਗਰਾਨੀ ਦੇ ਵਿੱਚ ਅਸੀਂ ਟ੍ਰੇਸ ਕਰ ਲਿਆ ਹੈ ਜਾਂ ਲੋਕਲ ਜਿਹੜਾ ਉਹਨਾਂ ਦਾ ਨੈਟਵਰਕ ਹੈ ਉਹ ਬਸਟ ਕੀਤਾ ਹੋਇਆ ਹੈ ਤਾਂ ਇੱਥੇ ਮੈਂ ਇਹ ਵੀ ਦੱਸਣਾ ਚਾਹਣਾ ਕਿ ਇਹਦੇ ਲਈ ਪੰਜਾਬ ਪੁਲਿਸ ਨੇ AGITF ਦੀ ਇੱਕ ਹੈਲਪਲਾਈਨ ਇਸ਼ੂ ਕੀਤੀ ਹੈ ਕਿ ਕਿਸੇ ਨੂੰ ਕੋਈ ਥ੍ਰੈਟ ਕਾਲ ਆਂਦੀ ਹੈ ਕੋਈ ਐਕਸਟਰੈਕਸ਼ਨ ਕਾਲ ਆਂਦੀ ਹੈ ਹਮੋਮਨ ਲੋਕੀ ਕਹਿੰਦੇ ਹੈ ਕਿ ਲੋਕਾਂ ਨੂੰ ਥ੍ਰੈਟ ਕਾਲਸ ਆਂਦੀ ਹੈ ਤਾਂ ਪਲੀਜ਼ ਫੀਲ ਫਰੀ ਇਹਦਾ ਜਿਹੜਾ ਨੰਬਰ ਹੈ 93946 93946 ਆਈ ਕੈਨ ਰਿਪੀਟ ਇਟ 9394693946 ਤਾਂ ਇਹ ਨੰਬਰ ਹੈ ਕਿਸੇ ਨੂੰ ਗੈਂਗਸਟਰ ਰਿਲੇਟਡ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਜਾਂ ਥ੍ਰੈਟ ਕਾਲ ਰਿਲੇਟਡ ਰੰਗਦਾਰੀ ਰਿਲੇਟਡ ਕੋਈ ਵੀ ਕਿਤੇ ਕਾਲ ਆਂਦੀ ਹੈ ਕਿਸੇ ਬੰਦੇ ਦੀ ਤਾਂ ਇਸ ਪੋਰਟਲ ਤੇ ਉਤੇ ਆ ਇਸ ਨੰਬਰ ਤੇ ਉਤੇ ਤੁਸੀਂ ਕਾਲ ਕਰ ਸਕਦੇ ਹੋ ਤਾਂ ਤੁਹਾਡੀ ਮਰਜ਼ੀ ਹੈ ਜੇ ਤੁਸੀਂ ਆਪਣੀ ਉਹ ਗੁਪਤ ਵੀ ਰੱਖਣਾ ਚਾਹੁੰਦੇ ਹੋ ਯੂ ਕੈਨ ਡੂ ਥੈਟ ਐਸ ਵੈਲ ਬਟ ਜ਼ਰੂਰ ਪੁਲਿਸ ਦੇ ਨਾਲ ਸੰਪਰਕ ਕਰੋ ਇਸ ਨੰਬਰ ਤੇ ਕਾਲ ਕਰੋ ਜਾਂ ਯੂ ਕੈਨ ਅਪਰੋਚ ਯਰ nearest uh, police station thank so you ਇੱਕ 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 ਕਰਕੇ ਜਿਹੜਾ ਨੋਜਮਨ ਗ੍ਰਿਫਤਾਰ ਕੀਤਾ ਗਿਆ ਕਿਹੜੀ ਸਿਆਸੀ ਪਾਰਟੀ ਦੇ ਨਾਲ ਲਿੰਕ ਰੱਖਦਾ ਸੀ ਇਹਦਾ ਮਤਲਬ ਡਿਟੇਲਸ ਅਸੀਂ ਦਿੱਤੀਆਂ ਹੈਗੀਆਂ ਐਸਪ੍ਰੈਸਸ ਰੋਡ ਦੇ ਵਿੱਚ ਉਹਦੇ ਵਿੱਚ ਸਾਰੀ ਚੀਜ਼ ਚੀਜ਼ੇ ਜਿਹੜੀ ਮੈਂਸ਼ਨ ਰਹੀ ਹੈ ਤਾਂ ਤੁਸੀਂ ਦੱਸੋ ਤੁਹਾਡੀ ਪਾਰਟੀ ਇਹਦੇ ਵਿੱਚ ਜਿਹੜਾ ਇਹਨਾਂ ਨੇ ਲਿਖਿਆ ਹੈ ਕਿ ਉਹ ਇਲੈਕਸ਼ਨ ਜਿਹੜਾ ਲੜ ਰਿਹਾ ਸੀਗਾ ਪੰਜਾਬ ਯੂਥ ਕਾਂਗਰਸ ਅਸੈਂਬਲੀ ਬਾਬਾ ਬਕਾਲਾ ਉਹਦਾ ਕੋਈ ਇਲੈਕਸ਼ਨ ਹੀ ਵਾਸ ਟੂ ਕੰਟੈਸਟ ਐਂਡ ਉਹਦੇ ਲਈ ਇਹ ਸਪੋਰਟ ਦੀ ਮੰਗ ਕਰਦਾ ਸੀਗਾ ਪਹਿਲਾਂ ਫਿਰੋਤੀ ਨੂੰ ਲੈ ਕੇ ਕੋਈ ਪਰਚੇ ਦਾ ਲੈ ਦੇ ਫਿਰੋਤੀ ਨੂੰ ਲੈ ਕੇ ਨਹੀਂ ਹੈਗਾ ਬਟ ਡੂਰਿੰਗ ਇਨਵੈਸਟੀਗੇਸ਼ਨ ਆਫ ਥਿਸ ਕੇਸ ਕਾਫੀ ਕੁਝ ਚੀਜ਼ਾਂ ਆਈਆਂ ہیں ਸਾਹਮਣੇ ਤਾਂ ਦੇ ਆਰ ਪਾਰਟ ਆਫ ਇਨਵੈਸਟੀਗੇਸ਼ਨ ਉਹਨਾਂ ਨੂੰ ਅਸੀਂ ਵੇਖ ਰਹੇ ਨੇ ਅੱਛਾ ਸਰ ਕੁਝ ਕੁਝ ਨਾਮ ਲਗੇ ਕੇ ਕੇਸ਼ਵ ਸਵਾਲਾ ਸੱਤਾਂ ਵਿਚਾਰ ਇਹ ਉਹਨਾਂ ਦੇ ਲਿੰਕ ਸੀ ਮੈਂ ਜਿਸ ਤਰ੍ਹਾਂ ਕਹਿ ਰਿਹਾ ਸੀਗਾ ਇਹ ਜਿਹੜਾ ਕੰਪਲੇਨੈਂਟ ਹੈ ਕੇਸ ਦਾ ਇਹਨੂੰ ਵਕ-ਵਕ ਨੰਮਰਾਂ ਤੋਂ ਕਾਲ ਆ ਰਹੇ ਸੀਗੇ ਤਾਂ ਕਦੀ ਉਹ ਕਿਸੇ ਹੋਰ ਦਾ ਨਾਮ ਲਈ ਜਾਂਦਾ ਸੀਗਾ ਜਿਸ ਤਰ੍ਹਾਂ ਇਹ ਨਾਮ ਜਿਹੜੇ ਤੁਸੀਂ ਪੜ੍ਹੇ ਹੈ ਤਾਂ ਇਹਨਾਂ ਦੇ ਨਾਮ ਲਈ ਜਾਂਦਾ ਸੀਗਾ ਬਟ ਇਵੈਂਚੁਅਲੀ ਫਿਰ ਜਦੋਂ ਅਸੀਂ ਡਿਸਕਵਰ ਕਰ ਲਿਆ ਤਾਂ ਤਰਨਤਾਰਨ ਬੇਸਟ ਇੱਕ ਹੈ ਇੱਕ ਕ੍ਰਿਮੀਨਲ ਹੂ ਇਜ਼ ਅਬਰਾਡ ਤਾਂ ਇੱਕ ਕਰਨ ਬਾਠ ਹੈ ਉਹ ਫਾਈਨਲੀ ਐਸਟੈਬਲਿਸ਼ ਹੋਇਆ ਕਿ ਉਹ ਕੋਲਾ ਦੇ ਪਿੱਛੇ ਹੈ ਤੇ ਕਰਨ ਬਾਠ ਉਹ ਹੀ ਜਿਹੜੀ ਇਲੈਕਸ਼ਨ ਦੇ ਰਚੀ ਜਿਮਾਂ ਦੀ ਨਹੀਂ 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 ਉਹ ਜੀ ਅਮਰਤਪਾਲ ਬਾਠ ਹੈ ਜੀ ਜੀ ਤੇ ਕਰਨ ਬਾਠ ਵੀ ਸਟੋਰਚਰ ਮੰਗਦਾਰੇ ਤੱਕ ਜਾ ਬਿਲਕੁਲ ਬਿਲਕੁਲ ਆਈ ਥੋੜੀ ਲਾਈਵ ਐਗਜ਼ਾਮਪਲ ਹੈ ਇਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ ਉਹਨਾਂ ਵੱਲੋਂ ਵੀ ਉਹਨੂੰ ਕਾਲ ਆਈਆਂ ਸੀਗੀਆਂ ਤੇ ਹੋਰ ਫਰੋਤੀ ਇਹਨਾਂ ਨੇ ਦਿੱਤੀ ਵੀ ਸੀ ਕੁਝ ਡਿਲੀਵਰੀ ਵੀ ਕੀਤੀ ਸੀ ਨਹੀਂ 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 ਕਿਉਂਕਿ ਮੈਂ ਤਾਂ ਮੈਂ ਤਾਂ ਮੈਂ ਤਾਂ ਸ਼ਲਾਘਾ ਕਰਨਾ ਚਾਹੁੰਨਾ ਐਂਡ ਆਈ ਹੁਡ ਲਾਈਕ ਟੂ ਐਪਰੀਸ਼ੀਏਟ ਕਿ ਦੇ ਇਮੀਡੀਏਟਲੀ ਰਿਪੋਰਟਡ ਟੂ ਪੁਲਿਸ ਐਂਡ ਜਿਹੜੀ ਸਾਡੀ ਟੀਮ ਹੈ ਇਹਦੇ ਵਿੱਚ ਦਿਸ ਵਨ ਇੰਟਰੈਕਸ਼ਨ ਇਹਨਾਂ ਨੇ ਇਮੀਡੀਏਟਲੀ ਕੰਮ ਕਰਦੇ ਹੋਏ ਇਹਨੂੰ ਸਾਰਾ ਖੰਗਾਲਿਆ ਪਤਾ ਕਰਾਇਆ ਸਾਰਾ ਕੁਝ ਹੀ ਹੈ ਤਾਂ ਉਹਦਾ ਹੀ ਨਤੀਜਾ ਹੈ ਜਿਹੜਾ ਜਿਹੜਾ ਗਰਾਊਂਡ ਲੈਵਲ ਤੇ ਇਹਦਾ ਇਹ ਵਰਕਰ ਸੀਗਾ ਤਾਂ ਉਹਨੂੰ ਪੁਲਿਸ ਨੇ ਬੇਨਕਾਬ ਕਰਤਾ ਸਰ ਇਹਦੇ ਨਾਲ ਹੋਰ ਵੀ ਸਾਥੀਗੇ ਸੀ ਕੁਝ ਜਿਹੜੀ ਹੁਣ ਤੱਕ ਦੀ ਤਤਤੀਸ਼ ਹੈ ਕੁਝ ਹੋਰ ਵੀ ਕੰਟੈਕਟਸ ਨੂੰ ਮਿਲੇ ਹੈ ਤਾਂ ਉਹਨਾਂ ਤੇ ਵੀ ਕਾਰਵਾਈ ਹੋਗੀ ਕੀ ਤਾਂ ਨਹੀਂ ਹੋ ਸਕੀਆਂ ਬਿਲਕੁਲ ਜੀ ਬਿਲਕੁਲ ਕੋਈ ਜਾਣ ਤੁਹਾਡੇ ਤੱਕੀਆਂ ਫਾਇਰਿੰਗ ਕੀਤੀ ਸੀ ਇਹਨਾਂ ਦੁਕਾਨ ਦੇ ਲੋਕ ਨਹੀਂ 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 ਫਾਇਰਿੰਗ ਕੋਈ ਨਹੀਂ ਹੋਈ ਸੀਗੀ ਇਹਨਾਂ ਨੂੰ ਕਾਲ ਆ ਰਹੀਆਂ ਸੀਗੀਆਂ ਅਸੀਂ ਵਰਚੁਅਲ ਨੰਬਰ ਸੀਗਾ WhatsApp ਦਾ ਉਥੋਂ ਕਾਲ ਆ ਰਹੀਆਂ ਸੀਗੀਆਂ ਸਰ ਇਹਦੇ ਕੋਲ ਕੋਈ ਗ੍ਰਾਂਤੀ ਹੁੰਦੀ ਕੋਈ ਚੀਜ਼ ਨਹੀਂ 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 ਫਿਰਾਲ ਕੋਈ ਬਰਾਮਦਗੀ ਨਹੀਂ ਹੋਈ ਬਟ ਆ ਜਿਹੜਾ ਮੁਲਜ਼ਮ ਹੈ ਸਾਡੀ ਕਸਟਡੀ ਦੇ ਵਿੱਚ ਹੈ ਤਾਂ ਉਹ ਸਾਰੀ ਇਨਵੈਸਟੀਗੇਸ਼ਨ ਫਰਦਰ ਚੱਲ ਰਹੀ ਹੈ ਕੋਈ ਸਰ ਇਹ ਕੋਈ ਬਾਹਰ ਕੋਈ ਲਿਕ ਨਹੀਂ ਸੰਭਰੀ ਆਏ ਨੇ ਜਾਂ ਸਟੇਸ਼ਨ ਨੂੰ ਕਾਲ ਜਿਹੜਾ ਕਰਦਾ ਸੀ ਜਾਂ ਕਿਸੇ ਵੀ ਨਾਲ ਨਾਲ ਨਹੀਂ ਇਹਦਾ ਡਾਇਰੈਕਟਲੀ ਜਿਸ ਤਰ੍ਹਾਂ ਮੈਂ ਕਹਿ ਰਹਾ ਸੀਗਾ ਕਿ ਉਹਦੇ ਨਾਲ ਡਾਇਰੈਕਟ ਲਿੰਕ ਸੀਗਾ ਜਿਹੜਾ ਗੈਂਗਸਟਰ ਬਾਹਰ ਬੈਠਾ ਹੈ ਉਹਦੇ ਨਾਲ ਕਾਫੀ ਕਨਵਰਸੇਸ਼ਨ ਇਹ ਆਪ ਵੀ ਮੰਨ ਗਿਆ 바ਕੀ ਸੀ ਟੈਕਨੀਕਲੀ ਵੀ ਉਹ ਐਸਟੈਬਲਿਸ਼ ਹੋਇਆ ਇਹਦੀ ਕਾਫੀ ਗੱਲਬਾਤ ਉਹਦੇ ਨਾਲ ਹੋਈ ਹੈ